ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਘਸੀਟਪੁਰ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਦਲਜੀਤ ਭਾਜੀ ਕੋਲ ਆਪਾਂ ਆਏ ਆ ਤੇ ਥੋੜਾ ਸ਼ਾਮਾਂ ਦਾ ਹੀ ਟਾਈਮ ਹੋ ਗਿਆ ਵਾ, ਪਰ ਫਿਰ ਵੀ ਉਧਰ ਜਿਹੜਾ ਪੂਰਾ ਚਾਨਣ ਆ, ਤੁਹਾਨੂੰ ਕੱਲਾ ਕੱਲਾ ਪਸ਼ੂ ਉੱਥੇ ਲੈ ਜਾ ਕੇ ਚੰਗੀ ਤਰ੍ਹਾਂ ਵਿਖਾਵਾਂਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਗਾਂ ਤੇ ਤੁਹਾਨੂੰ ਚਾਰ ਮੱਝਾਂ ਤੁਹਾਨੂੰ ਦਿਖਾਉਣੀਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਵੀਰ ਜੀ?
ਵਧੀਆ ਵਧੀਆ, ਸ਼ਾਮਾਂ ਹੀ ਪੈ ਗਈਆਂ ਫਿਰ।
ਹਾਂਜੀ ਹਾਂਜੀ, ਲੇਟ ਹੋ ਗਿਆ ਜੀ।
ਠੀਕ ਹੈ, ਚਲੋ ਨਾਮ ਦੱਸ ਦੇ ਇੱਕ ਵਾਰੀ ਆਪਣਾ।
ਨਾਮ ਦਲਜੀਤ ਸਿੰਘ।
ਹਾਂਜੀ।
ਪਿੰਡ ਘਸੀਟਪੁਰ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦੇ ਇੱਕ ਵਾਰੀ।
ਫੋਨ ਨੰਬਰ 9776935121।
ਠੀਕ ਹੈ।
ਵੀਰ ਜੀ, ਇੱਕ ਹੋਰ ਗੱਲ ਬੇਨਤੀ ਕਿ ਛੋਟਾ ਘਸੀਟਪੁਰ ਹੈ ਆਪਣਾ ਪਿੰਡ।
ਅੱਛਾ।
ਹਾਂਜੀ ਹਾਂਜੀ।
ਦੋ ਘਸੀਟਪੁਰ ਨਾਲ ਨਾਲ ਹੀ ਆ।
ਘਸੀਟਪੁਰ ਤੇ ਭੁਲੇਖਾ ਪੈਂਦਾ, ਹਰ ਬੰਦਾ ਕਹਿੰਦਾ ਕਿ ਮਤਲਬ ਕਿ ਬੋਲਿਆ ਕਰੋ ਭਾਜੀ, ਮਤਲਬ ਕਿ ਵਿੱਚ ਛੋਟਾ ਘਸੀਟਪੁਰ।
ਅੱਛਾ।
ਹਾਂਜੀ।
ਚਲੋ ਉਹ ਤੇ ਬਿਲਕੁਲ ਲਾਗੇ ਲਾਗੇ ਹੀ, ਅੱਧਾ ਕਿਲੋਮੀਟਰ ਦਾ ਫਰਕ ਆ। ਚਲੋ।
ਹਾਂਜੀ ਹਾਂਜੀ।
ਤੇ ਜਿਹੜਾ ਵਾ ਅੱਜ ਫੇਰ ਤੋਕੜ ਗੱਭਣ ਹੈਗੀ ਜੇ?
ਹਾਂਜੀ ਹਾਂਜੀ, ਇੱਕ ਤੋਕੜ ਗੱਭਣ ਜੀ।
ਠੀਕ ਆ, ਚਲੋ ਪਹਿਲਾਂ ਕਿਹੜੀ ਵਿਖਾ ਦਈਏ?
ਪਹਿਲਾਂ ਵੀਰ ਜੀ ਉਹ ਵਿਖਾ ਦਿੰਦੇ ਇਧਰ ਮੱਝ।
ਚਲੋ ਫਿਰ ਪਹਿਲਾਂ ਇਹੀ ਤੁਹਾਨੂੰ ਵਿਖਾ ਦਿੰਦੇ ਆ। ਕਿੰਨਵਾਂ ਸੂਆ ਸੂਈ ਜੇ ਵੀਰ ਜੀ ਇਹ?
ਇਹ ਵੀਰ ਜੀ ਤੀਜਾ ਸੂਆ ਸੂਈ ਆ।
ਅੱਛਾ, ਤੀਸਰਾ ਸੂਆ ਸੂਈ ਆ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਵੀਰ ਜੀ, ਇਹ ਰਾਤ ਦੀ ਸੂਈ ਆ।
ਅੱਛਾ, ਰਾਤ ਦੀ ਸੂਈ ਆ।
ਹਾਂਜੀ ਹਾਂਜੀ।
ਚੰਗੀ ਤਿਆਰ ਹੋਈ ਆ ਥੱਲੇ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਵੀਰ ਜੀ, ਇਹ ਦੁੱਧ ਬੋਤਲ 14 ਕਿਲੋ ਚਵਾਊਗੀ।
ਅੱਛਾ, 14 ਕੁ ਲੀਟਰ ਜਿਹੜਾ ਇਹ ਚਵਾਈ ਜਾਊਗੀ।
ਹਾਂਜੀ ਹਾਂਜੀ।
ਲਿਆ ਖੋਲੋ ਹਾਂ, ਫਿਰ ਤੋਰ ਦਈਏ। ਹਾਂ, ਦੇਖ ਸਕਦੇ ਜੀ, ਚੰਗੇ ਵੱਡੇ ਕੱਦ ਕਾਠ ਵਾਲੀ ਆ ਜਿਹੜੀ। ਇੱਕ ਮਿੰਟ ਰੋਕ ਕੇ ਵੀਰ ਜੀ। ਆਹ ਹਵਾਨਾ ਜਿਹੜਾ ਇਹਦਾ ਦੇਖ ਸਕਦੇ ਜੀ ਲਾਗੇ ਤੋਂ। ਬਾਕੀ ਪੂਰੀ ਭਾਰੀ ਮੱਝ ਆ ਜਿਹੜੀ। ਬਾਕੀ ਅੱਖਾਂ ਜਿਹੜੀਆਂ ਇਹਨਾਂ ਦੀਆਂ ਕਾਲੀਆਂ ਹੀ ਆ, ਉਹ ਥੋੜੀਆਂ ਰੋਸ਼ਨੀ ਪੈਣ ਕਰਕੇ ਜਿਹੜੀਆਂ ਲਿਸ਼ਕ ਜਾਂਦੀਆਂ। ਬਾਕੀ ਥਣ ਵੀ ਦੇਖ ਸਕਦੇ ਲਾਗੇ ਤੋਂ। ਲੈ ਜਾਓ ਵੀਰ ਜੀ, ਲੈ ਜਾਓ, ਲੈ ਜਾਓ। ਪਿੱਛੋਂ ਵੀ ਥਣਾਂ ਦਾ ਸਾਈਜ਼ ਗੈਪ ਦੇਖ ਸਕਦੇ ਚੰਗਾ। ਬਾਕੀ ਹੁਣ 6:15 ਦਾ ਜਿਹੜਾ ਟਾਈਮ ਹੋਇਆ, ਜਿਹੜੀ ਆਪਾਂ ਵੀਡੀਓ ਬਣਾਉਂਦੇ, ਸ਼ਾਮ ਦਾ ਟਾਈਮ ਹੈ। ਤੇ ਬੱਚਾ ਕੀ ਵੀਰ ਜੀ ਇਹਦੇ ਮਗਰ?
ਬੱਚਾ ਵੀਰ ਜੀ ਇਹਦੇ ਮਗਰ ਕੱਟਾ ਜੀ।
ਕਿਹੜਾ ਜੀ? ਉਹ ਕਾਲਾ?
ਆਹ ਕਾਲਾ ਜੀ।
ਤਾਜ਼ਾ ਹੀ ਆ ਬੱਚਾ।
ਬਿਲਕੁਲ ਗਿੱਲਾ ਨਾੜੂ ਵੇਖੋ ਤੁਸੀਂ।
ਕੋਈ ਨਹੀਂ, ਰਹਿਣ ਦੋ ਬੈਠਾ। ਇਹਦੇ ਇੱਕ ਵਾਰੀ ਥਣ ਲਾਗੇ ਤੋਂ ਦੇਖ ਸਕਦੇ ਹੋ ਚੰਗੀ ਤਰ੍ਹਾਂ। ਤੇ
ਆ ਵੇਖੋ ਵੀਰ ਜੀ, ਬਿਲਕੁਲ ਗਿੱਲਾ ਨਾੜੂਆ।
ਤਾਜ਼ਾ ਬਿਲਕੁਲ ਗਿੱਲਾ ਹੀ ਆ ਨਾੜੂ।
ਹਾਂਜੀ ਹਾਂਜੀ।
ਠੀਕ ਹੈ। ਤੇ ਕਿੰਨੇ ਦੇ ਵੀਰ ਜੀ ਦੇ ਦੇਣੀ ਫਿਰ ਮੱਝ ਆਪਾਂ ਇਹ ਵਾਲੀ?
ਵੀਰ ਜੀ, ਮੁੱਲ ਜਿੰਨਾ ਮਰਜ਼ੀ ਕਰੀਏ, 95,000 ਦੀ ਮਹੀਂ ਦੇ ਦਾਂਗੇ।
95,000 ਦੀ।
ਹਾਂਜੀ ਹਾਂਜੀ, ਕਰ ਦਾਂਗੇ, ਮਾਣ ਤਾਨ ਕਰ ਦਾਂਗੇ।
ਮੌਕੇ ਤੇ ਹੋਰ ਕਰ ਦੋਗੇ ਮਾਨਤਨ? ਫੋਨ ਲਾਵੇ ਕੋਈ ਹਨਾ।
ਹਾਂਜੀ ਹਾਂਜੀ।
ਬਾਕੀ ਲੋਹੜੀ ਦਾ ਮੌਕਾ ਆ, ਕਿਸੇ ਨੂੰ ਨਾਰਾਜ਼ ਨਾ ਕਰਿਓ।
ਨਹੀਂ ਨਹੀਂ, ਨਾਰਾਜ਼ ਨਹੀਂ ਕਰਨਾ ਕਿਸੇ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਦੂਸਰੇ ਪਾਸੇ ਦਾ ਵੀ ਥਣ ਤੁਹਾਨੂੰ ਦਿਖਾ ਦਈਏ ਤੇ ਇੱਕ ਵਾਰੀ ਲਾਗੇ ਤਾਂ ਕੋਸ਼ਿਸ਼ ਕਰਾਂਗੇ ਕੱਲੀ ਕੱਲੀ ਚੀਜ਼ ਦਿਖਾਉਣ ਦੀ। ਬਾਕੀ ਜੇ ਫਿਰ ਵੀ ਕੋਈ ਰਹਿ ਜੇ ਤਾਂ ਤੁਸੀਂ ਵੀਰ ਜੀ ਨਾਲ ਤੋਂ ਵੀਡੀਓ ਜਿਹੜੀ ਮੰਗਵਾ ਸਕਦੇ ਜੀ। ਪਿੱਠ ਪੁੜੇ ਦੀ ਜਿਹੜੀ ਚੰਗੀ ਹੈ ਇਹ ਵੀ।
ਅਜੇ ਪੁੜੇ ਨਹੀਂ ਬਰਾਬਰ ਕੀਤੇ ਵੀਰ ਜੀ।
ਠੀਕ ਹੈ ਜੀ। ਕਾਫੀ ਚੜਾਈ 'ਚ ਆ ਜਿਹੜੀ ਮੱਝ, ਭਾਰੇ ਪੱਲੇ ਦੀ ਹੈ ਮੱਝ।
ਹਾਂਜੀ।
ਤੇ ਆ ਗਾਂ ਬਾਰੇ ਦੱਸ ਦਈਏ ਵੀਰ ਜੀ।
ਵੀਰ ਜੀ, ਇਹ ਅੱਜ ਹੀ ਆਈ ਜੀ।
ਅੱਛਾ।
ਇਹ ਤਿੱਲੜ ਜੀ ਵੀਰ ਜੀ ਅਗਲੇ ਥਣ ਦੀ, ਬਹਿਣੀ ਵਾਲੇ ਬੰਨੇ ਦੀ।
ਅੱਛਾ, ਬਹਿਣੀ ਵਾਲੇ ਪਾਸੇ ਦੇ ਅਗਲੇ ਥਣ ਦੀ ਤਿੱਲੜ ਆ।
ਹਾਂਜੀ ਹਾਂਜੀ।
ਠੀਕ ਆ।
ਤੇ ਇਥੇ ਦੁੱਧ ਹੈਗਾ ਵੀਰ ਜੀ 5 ਤੋਂ 6 ਕਿਲੋ ਦੇ ਵਿੱਚ।
ਅੱਛਾ,
ਉਹ 6 ਕਹਿੰਦੇ, ਮੈਂ 5 ਕਿਲੋ ਕਹਿੰਦਾ ਵਾ।
ਬੱਚੇ ਤੋਂ ਬਿਨਾਂ ਆ ਕੇ।
ਬੱਚੇ ਤੋਂ ਬਿਨਾਂ ਜੀ।
ਠੀਕ ਹੈ।
ਇਹਨੂੰ ਮਤਲਬ ਕਿ ਅੱਜ ਡੇਢ ਮਹੀਨਾ ਹੋ ਗਿਆ, ਇਹਨੂੰ ਸਵੇਰੇ ਚੈੱਕ ਕਰਾ ਦਾਂਗੇ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਲੈ ਤੋਰ ਦਈਏ ਨਾ ਫਿਰ, ਤੋਰ ਕੇ ਦਿਖਾ ਦਈਏ।
ਤੇ ਹੋਰ
ਬਾਕੀ ਜੇ ਇੱਕ ਤੋਕੜ ਗੱਬਣ ਮੱਝ ਵੀ ਇੱਕ ਤੁਹਾਨੂੰ ਦਿਖਾਉਣੀ। ਇੱਕ ਥਣ ਦੀ ਤਿੱਲੜ ਆ ਜਿਹੜੀ, 5 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ। ਥੋੜਾ ਜਿਹਾ ਉਧਰ ਨੂੰ ਜ਼ਿਆਦਾ ਤੇਜ਼ ਜਾਂਦੀ ਹੈ, ਡਰਦੀ ਆ ਥੋੜਾ ਜਿਹਾ, ਹਨੇਰਾ ਹੋ ਗਿਆ ਜਿਹੜਾ। ਉਸ ਤਰ੍ਹਾਂ ਜਿਹੜੀ ਵੈੜ ਹੈ ਚੰਗੇ ਕੱਦ ਕਾਠ ਵਾਲੀ ਆ, ਕਾਲੇ ਰੰਗ ਦੀ ਹੈਗੀ ਵੀ ਵੈੜ ਆ ਜਿਹੜੀ।
ਹਾਂਜੀ,
ਤੇ ਇਹਦਾ ਕੀ ਤੇ ਇਹਦਾ ਮੁੱਲ?
ਪਹਿਲਣ ਵੈੜ ਵੀਰ ਜੀ। ਇਹ ਵੀਰ ਜੀ ਦੇ ਦਾਂਗੇ 12,000 ਦੀ।
12,000 ਦੀ।
ਹਾਂਜੀ ਹਾਂਜੀ, ਕਰ ਦਾਂਗੇ ਮਾਣ ਤਾਨ।
ਮੌਕੇ ਤੇ ਹੋਰ ਕਰ ਦੋਗੇ ਮਨ? ਠੀਕ ਹੈ ਜੀ।
ਹਾਂਜੀ।
ਤੇ ਹੁਣ ਜਿਹੜੀ ਆਹ ਵਾਲੀ ਝੋਟੀ ਆ, ਇਹਦੇ ਵੀ ਥਣ ਦੇਖ ਸਕਦੇ ਲਾਗੇ ਤੋਂ ਇੱਕ ਵਾਰੀ। ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਜਿਹੜਾ ਕਾਫੀ ਚੰਗਾ ਆ। ਹਵਾਨਾ ਵੀ ਤੁਹਾਨੂੰ ਪਿੱਛੋਂ ਦਿਖਾ ਦਈਏ। ਤੇ ਕਿੰਨਵਾਂ ਸੂਆ ਜੇ ਵੀਰ ਜੀ ਇਹਦਾ?
ਇਹਦਾ ਵੀਰ ਜੀ ਤੀਜਾ ਸੂਆ ਜੀ।
ਤੀਸਰਾ ਸੂਆ ਆ।
ਹਾਂਜੀ।
ਤੇ ਕਿੰਨੇ ਕੁ ਚਿਰ ਦੀ ਸੂਈ ਜੇ?
ਇਹਨੂੰ ਵੀਰ ਜੀ 8 ਦਿਨ ਹੋ ਗਏ ਸੂਈ ਨੂੰ।
8 ਦਿਨ ਹੋ ਗਏ ਆ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਦੁੱਧ ਦੀ ਮਾਲਕ ਆ?
ਵੀਰ ਜੀ, ਐ ਟਾਈਮ ਇਹਦੇ ਕੋਲ 11 ਕਿਲੋ ਦੁੱਧ ਹੋਊਗਾ।
ਅੱਛਾ, ਜਿਹੜਾ
ਮੈਲਾ ਮੂਲਾ ਮਾਰ ਕੇ ਦੁੱਧ 14 13 14 ਕਿਲੋ ਚਵਾ ਦੂਗੀ।
13-14 ਲੀਟਰ ਜਿਹੜਾ ਚਵਾ ਜੂਗੀ।
ਹਾਂਜੀ, ਚਵਾ ਦੂਗੀ ਖੁੱਲ੍ਹਾ ਡੁੱਲਾ।
ਮੱਝਾਂ ਆਪਣੇ ਕੋਲ ਅੱਜ ਜਿਹੜੀਆਂ ਸਾਰੀਆਂ ਚੰਗੇ ਦੁੱਧ ਵਾਲੀਆਂ।
ਮੱਝਾਂ ਸਾਰੀਆਂ ਚੰਗੀਆਂ ਜੀ।
ਲਿਆਓ ਫਿਰ ਤੋਰੋ। ਬਾਕੀ ਜਦੋਂ ਵੀ ਆਈਦਾ ਮੱਝਾਂ ਵੀ ਜਿਹਨਾਂ ਕੋਲ ਸਾਰੀਆਂ ਜਿਹੜੀਆਂ ਚੰਗੇ ਦੁੱਧ ਵਾਲੀਆਂ ਹੁੰਦੀਆਂ, ਭਾਵੇਂ ਤੋਕੜ ਗੱਭਣ ਹੋਵੇ ਤੇ ਭਾਵੇਂ ਸੱਜਰ ਸੂਈ ਹੋਵੇ। ਇੱਕ ਤੋਕੜ ਗੱਭਣ ਵੀ ਤੁਹਾਨੂੰ ਚੰਗੇ ਰਿਕਾਰਡ ਵਾਲੀ ਤੁਹਾਨੂੰ ਦਿਖਾਉਣੀ ਹੈ ਜੀ। ਇਹ ਵੀ ਜਿਹੜੀ ਚੰਗੇ ਪਿੱਠ ਪੁੜੇ ਦੀ ਆ, ਚੰਗੇ ਕੱਦ ਕਾਠ ਦੀ ਆ ਜਿਹੜੀ। ਆਹ ਦੇਖ ਸਕਦੇ ਥੱਲੇ ਇਹ ਵੀ।
ਲੈ ਜਾਓ ਵੀਰ ਜੀ। ਆਹ ਦੇਖ ਸਕਦੇ ਜੀ, ਦੁੱਧ 13-14 ਲੀਟਰ ਜਿਹੜਾ ਇਹ ਵੀ ਕਹਿੰਦੇ ਕਿ ਚਵਾਈ ਜਾਊਗੀ। ਬਾਕੀ ਕੋਈ ਵੀਰ ਇੱਥੇ ਆ ਕੇ ਵੀ ਜਿਹੜੀਆਂ ਆਪਣੀਆਂ ਵੇਖ ਕੇ ਲਿਜਾ ਸਕਦਾ ਜੀ। ਤੇ ਇਹਦਾ ਵੀਰ ਜੀ ਫਿਰ ਕੀ ਰੱਖੀਏ ਆਪਾਂ ਮੁੱਲ?
ਵੀਰ ਜੀ ਦਾ ਮੁੱਲ 90,000 ਰੁਪਈਆ।
ਅੱਛਾ, ਵਿੱਚੋਂ ਕਰਨਾ ਮਾਣ ਤਾਨ ਹੋਰ?
ਹਾਂਜੀ, ਕਰਾਓ ਲਓ ਜਿੰਨਾ ਕਰਾਉਣਾ ਜੀ।
ਕਿੰਨੇ ਦਾ, ਕਿੰਨੇ ਦੇ ਦਈਏ?
2000 ਛੱਡ ਦਾਂਗੇ।
ਅੱਛਾ, 88 ਦੀ ਹੋ ਜਾਊਗੀ।
ਹਾਂਜੀ ਹਾਂਜੀ
ਠੀਕ ਹੈ, ਚਲੋ ਬਾਕੀ ਕੋਈ ਫੋਨ ਲਾਵੇ, ਮੌਕੇ ਤੇ ਮਾਣ ਤਾਨ ਜਿਹੜਾ ਹੋਰ ਹੋ ਜਾਊਗਾ।
ਹਾਂਜੀ ਹਾਂਜੀ
ਥਣ ਇਹਦੇ ਕੋਲ ਵੀ ਚੰਗਾ ਲੱਗਾ ਜਿਹੜਾ। ਤੇ ਆਹ ਦੇਖ ਸਕਦੇ ਹਵਾਨਾ ਇਹਦਾ ਇੱਕ ਵਾਰੀ ਫਿਰ ਤੋਂ ਲਾਗੇ ਤੋਂ। ਤੇ ਹੁਣ ਇੱਕ ਆਹ ਝੋਟੀ ਪਹਿਲਾਂ ਨਹੀਂ ਜਾਪਦੀ ਜੇ ਵੀਰ ਜੀ।
ਹਾਂਜੀ, ਪਹਿਲਾਂ ਜੀ।
ਆਹ ਦੇਖ ਸਕਦੇ ਹਵਾਨਾ ਇਹਦਾ ਲੱਗ।
ਚਾਰ ਦੰਦ ਵੀਰ ਜੀ ਇਹ।
ਅੱਛਾ, ਚਾਰ ਦੰਦ।
ਹਾਂਜੀ ਹਾਂਜੀ, ਚੈੱਕ ਕੀਤੇ ਜੀ, ਕਰਾ ਦਿੰਦੇ ਚੈੱਕ ਸਾਰੇ।
ਚੈੱਕ ਕੀਤੇ ਤੁਸੀਂ ਦੰਦ ਇਹਦੇ? ਠੀਕ ਹੈ ਜੀ।
ਹਾਂਜੀ,
ਬਾਕੀ ਬਿਲਕੁਲ ਛੋਟਾ ਸਿੰਗ ਹੈ ਜਿਹੜਾ ਇਹਦਾ।
ਆਹ ਵੇਖੋ ਵੀਰ ਜੀ,
ਆਹ ਦੇਖ ਸਕਦੇ ਜੀ, ਚੌਗੀ ਵੀ ਨਹੀਂ ਅਜੇ ਪੂਰੀ। ਇੱਕ ਮਿੰਟ ਰੁਕਿਓ ਵੀਰ ਜੀ, ਚੰਗੀ ਤਰ੍ਹਾਂ ਦਿਖੇ ਨਹੀਂ।
14 ਜੀ ਵੀਰ ਜੀ ਕੱਢੇ ਹੀ ਆ।
ਅਜੇ ਚੌਗੀ ਪੂਰੀ ਨਹੀਂ ਹੋਈ, ਅਜੇ ਬਰਾਬਰ ਦਈ ਆ ਕਰਨ।
ਹਾਂਜੀ ਹਾਂਜੀ
ਤੋਰ ਦੋ ਵੀਰ ਜੀ, ਲੈ ਜਾਓ ਵੀਰ ਜੀ ਇੱਕ ਵਾਰੀ ਹੋਰ ਉਹ ਅੱਗੇ ਘੁਮਾ ਲਿਓ। ਬਾਕੀ ਨੀਲੀ ਦੀ ਝੋਟੀ ਆ ਜਿਹੜੀ ਪਹਿਲਾ ਸੂਆ, ਅਜੇ ਚਾਰ ਦੰਦ ਦਈ ਆ ਬਰਾਬਰ ਕਰਨ। ਤੇ ਉਸ ਤਰ੍ਹਾਂ ਵੀ ਜਿਹੜੀ ਸਾਂਭੀ ਸੁੰਭੀ ਚੰਗੀ ਆ ਜਿਹੜੀ। ਆਹ ਦੇਖ ਸਕਦੇ ਹਵਾਨਾ ਲਾਗੇ ਤੋਂ ਵੀ ਇੱਕ ਵਾਰੀ ਇਹਦਾ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਚੰਗੀ ਤਰ੍ਹਾਂ ਪਸੰਦ ਕਰਕੇ ਵੇਖ ਕੇ ਲੈ ਜੇ। ਤੇ ਇਹਦਾ ਵੀਰ ਜੀ ਫਿਰ ਕੀ ਰੱਖੀਏ ਮੁੱਲ ਆਪਾਂ?
ਵੀਰ ਜੀ ਨੂੰ 8 ਦਿਨ ਹੋ ਗਏ ਸੂਈ ਨੂੰ, ਅੱਜ 7-8 ਦਿਨ ਹੋ ਗਏ ਆ।
ਅੱਛਾ, ਠੀਕ ਆ।
ਨਾੜੂ ਨਾਲ ਹੈ ਬੱਚੇ ਦਾ। ਹਾਂਜੀ ਹਾਂਜੀ, ਮੌਕੇ ਤੇ ਆ ਟਾਈਮ ਵੀਰ ਜੀ 8 ਕਿਲੋ ਆ।
ਤੇ ਦੁੱਧ ਕਿੰਨਾ? ਅੱਛਾ, ਕਿੰਨਾ ਚਵਾਈ ਜਾਊਗੀ?
ਹਾਂਜੀ ਹਾਂਜੀ ਵੀਰ ਜੀ ਦੁੱਧ 10 ਕਿਲੋ ਚਵਾ ਦੂਗੀ, ਪਲੀ ਜੋੜੀ ਆ।
ਅੱਛਾ, ਠੀਕ ਆ।
ਹਾਂਜੀ ਹਾਂਜੀ,
ਤੇ ਇਹਦਾ ਮੁੱਲ
ਇਹਦਾ ਮੁੱਲ ਵੀਰ ਜੀ ਜੋ ਮਰਜ਼ੀ ਕਰੀਏ 75,000 ਦੇ ਦਾਂਗੇ।
75,000 ਦੀ ਦੇ ਦੋਗੇ? ਚਲੋ ਛੋਟ ਛਾਟ ਵਿੱਚੋਂ ਕਰ ਦੋਗੇ।
ਬਾਕੀ ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ ਵੀਰ ਜੀ, ਕਰਾ ਲਓ ਮੋਹਨ ਫਿਰ।
ਛੱਡ ਦਈਏ ਗੁੱਡੀਆਂ ਗੱਡੀਆਂ ਜੋਗੇ, ਹੋਰ ਕੀ ਆ।
ਹਾਂਜੀ,
ਗੁੱਡੀਆਂ ਗੱਡੀਆਂ ਜੋਗੇ ਛੱਡ ਦਈਏ, ਡੋਰ ਡੋਰ ਜੋਗੇ।
ਦੱਸੋ ਕੀ ਆਂਦੇ ਜੀ ਤੁਸੀਂ?
2000 ਛੱਡ ਦੋ ਫਿਰ।
ਤਿੰਨ ਛੱਡ ਦਾਂਗੇ ਵੀਰ ਜੀ, 72,000 ਦੇ ਦਾਂਗੇ।
ਅੱਛਾ, 72,000 ਦੀ ਦੇ ਦੋਗੇ।
ਹਾਂਜੀ ਹਾਂਜੀ
ਠੀਕ ਹੈ, ਬਾਕੀ ਕੋਈ ਵੀਰ ਫੋਨ ਲਾਵੇ। ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੀ। ਆਹ ਦੇਖ ਸਕਦੇ ਥਣ, ਬਾਕੀ ਹਵਾਨੇ ਤੇ ਵੀ ਨਾੜਾਂ ਜਿਹੜੀਆਂ ਬਰੀਕ ਬਰੀਕ ਚੰਗੀਆਂ। ਹੁਣ ਇੱਕ ਤੋਕੜ ਗੱਭਣ ਝੋਟੀ ਤੁਹਾਨੂੰ ਦਿਖਾਉਣੀ ਆ, ਚੰਗੇ ਪਿੱਠ ਪੁੜੇ ਵਾਲੀ, ਚੰਗੇ ਕੱਦ ਕਾਠ ਵਾਲੀ ਹੈ ਇਹ ਵੀ। ਤੇ ਦੱਸ ਦਈਏ ਵੀਰ ਜੀ ਇਹਦੇ ਬਾਰੇ ਵੀ ਆਪਾਂ।
ਇਹ ਵੀਰ ਜੀ ਦੂਜਾ ਸੂਆ ਜੇ ਤੇ ਇਹ 5 ਮਹੀਨੇ ਦੀ ਗੱਭਣ ਜੀ, ਚੈੱਕ ਪਾਸ ਜੀ।
ਅੱਛਾ, ਚੈੱਕ ਪਾਸ। ਠੀਕ ਆ।
ਹਾਂਜੀ,
ਤੇ ਮਿਲਦੀ ਕਿੱਦਾਂ, ਦੁੱਧ ਕਿੰਨਾ ਹੁਣ ਇਹਦੇ ਕੋਲ?
ਦੁੱਧ ਵੀ ਸਰ 7 ਕਿਲੋ ਅੱਵਲ ਵੱਧ ਹੀ ਹੋਊਗਾ, 7 ਕਿਲੋ ਮੰਨ ਕੇ ਲੈ ਦੇ।
ਅੱਛਾ, ਠੀਕ ਆ।
ਹਾਂਜੀ ਹਾਂਜੀ ਹਾਂਜੀ,
ਤੇ ਸੱਜਣ ਨੇ ਪਤਾ ਕਿੰਨਾ ਕੁ ਚਵਾਇਆ?
ਦੁੱਧ ਸੀ ਜੀ 13-14 ਕਿਲੋ ਚਵਾਇਆ ਜਾਨੇ। ਹਾਂਜੀ ਹਾਂਜੀ
ਅੱਛਾ, ਲਿਆ ਖੋਲੋ ਹਾਂ, ਫਿਰ ਤੋਰ ਦਈਏ ਇਹਨਾਂ ਨੂੰ।
ਆਹ ਦੇਖ ਸਕਦੇ ਹੋ, ਕੁੰਡਾ ਸਿੰਗ ਆ ਬਿਲਕੁਲ, ਚੰਗੇ ਕੱਦ ਕਾਠ ਦੀ ਮਾਲਕ ਹੈ ਇਹ ਵੀ। ਭਾਰੇ ਪੱਲੇ ਦੀ ਮੱਝ ਹੈ ਇਹ ਵੀ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਬਾਕੀ ਜੇ ਕੋਈ ਚੀਜ਼ ਸਾਡੇ ਤੋਂ ਰਹਿ ਜੇ, ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਕੇ ਲਿਜਾ ਸਕਦਾ ਜੀ। ਤੇ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਜੀ। ਤੇ ਥਣ ਥੁਣ ਵੀਰ ਜੀ ਓਕੇ ਪੂਰੇ ਬਿਲਕੁਲ, ਕੋਈ ਵਾਧ ਘਾਟ ਕਿਸੇ ਵੀ ਪਸ਼ੂ ਦੀ?
ਬਿਲਕੁਲ ਓਕੇ। ਨਾ ਨਾ, ਕੋਈ ਗੱਲਬਾਤ ਨਹੀਂ। ਕਿਸੇ ਕਿਸੇ ਪਸ਼ੂ ਦੀ ਹੈਗੀ ਬਾਤ ਘਾਟ।
ਤੇ ਇਹਦਾ ਕੀ ਮੁੱਲ ਰੱਖੇ ਤੋਕੜ ਗੱਬਣ ਦਾ?
ਵੀਰ ਜੀ, ਮੁੱਲ ਇਹਦਾ 65,000, 60,000 ਦੇ ਦਾਂਗੇ।
ਅੱਛਾ, ਚਲੋ ਛੋਟ ਛਾੜ ਮੌਕੇ ਤੇ ਹੋ ਜਾਊਗੀ।
ਹਾਂਜੀ ਹਾਂਜੀ, ਕਰ ਦਾਂਗੇ ਜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ ਹਾਂਜੀ ਵੀਰ ਜੀ, ਅਸੀਂ ਹਰ ਵਾਰ ਇਹੋ ਬੇਨਤੀ ਕਰਦੇ ਹਾਂ ਵੀਰ ਜੀ, ਆਪਣੀ ਆਣ ਕੇ ਤਸੱਲੀ ਕਰਕੇ ਵੇਖ ਚਾਖ ਕੇ ਖੜੋ।
ਵੇਖ ਚਾਖ ਕੇ ਫਿਰ। ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ।
ਬਾਕੀ ਕੋਈ ਵੀਰ ਇੱਥੇ ਆਵੇ, ਆਪਣੀ ਤਸੱਲੀ ਕਰੇ, ਵੇਖ ਚਾਖ ਕੇ, ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।